ਦੋਸਤੋ, ਚੈਨਲ ਨੂੰ ਆਪਣੇ ਨੂੰ ਕਰਿਓ ਫੋਲੋ ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਆਪਾਂ ਡੈਰੀ faram ਤੇ ਗੋਟ faram ਦੀ ਜਿੰਨਾ ਕੁ ਵੀ ਸਾਨੂੰ ਪਤਾ ਲੱਗਦਾ ਨੌਲੇਜ ਦੀ ਵੀਡੀਓ ਆ ਜਿਹੜੀਆਂ ਅਪਲੋਡ ਕਰਦੇ ਆ। ਹੁਣ ਤੁਹਾਨੂੰ ਇੱਕ ਦੱਸਦੇ ਆ ਵੀ ਹੁਣ ਅੱਜ ਕੱਲ੍ਹ ਆ ਕੇ ਆ ਦੇਖੋ, ਮੁੰਡਾ ਆਲੂ ਕੱਟਣ ਲੱਗਿਆ ਹੋਇਆ। ਇਹ ਮੱਝਾਂ ਨੂੰ ਸਾਰੀਆਂ ਨੂੰ ਪਾਤੇ, ਗਾਵਾਂ ਨੂੰ ਵੀ ਪੈ ਗਏ। ਤੇ ਆ ਹੁਣ ਜਿਹੜਾ ਅੱਜ ਕੱਲ੍ਹ ਕਟਾਈ ਪਟਾਈ ਚੱਲ ਰਹੀ ਆਲੂਆਂ ਦੀ, ਇਹ ਆਪਾਂ ਨੂੰ 100 ਰੁਪਏ ਦੀ ਬੋਰੀ ਪੈ ਗਈ 50 ਕਿਲੋ ਦੀ, ਮੰਨ ਲਓ 200 ਰੁਪਏ ਕੁਆਂਟਲ ਹੋ ਗਏ। ਇਹ ਤੂੜੀ ਆ ਜਿਹੜੀ ਹੁਣ 700 ਰੁਪਏ ਨੂੰ ਕੁਆਂਟਲ ਆ। ਇਹ ਥੋੜ੍ਹਾ ਜਿਹਾ ਬੈ ਦਾ ਹੁੰਦਾ ਵਾ ਵੀ ਬੈ ਤੋਂ ਬਚਾਅ ਰੱਖਣਾ ਪੈਂਦਾ। ਆ ਦੇਖੋ ਤੁਸੀਂ, 50 ਡੰਗਰ ਨੇ, ਹੁਣ ਆਹ ਪੱਠੇ ਇੰਨੇ ਕੁ ਨੇ ਅੱਜ ਕੱਲ੍ਹ ਵੀ ਹਜੇ ਅਸੀਂ ਮੱਖਣ ਘਾਹ ਜ਼ਿਆਦਾ ਬੀਜ ਲਿਆ, ਉਹ ਥੋੜ੍ਹਾ ਜਿਹਾ ਤੁਰਦਾ ਘੱਟ ਆ। ਨਾਲ ਆਹ ਅਸੀਂ 10 ਕੁ ਗੱਟੇ ਜਿਹੜੇ ਪਿਆਜ਼ਾਂ ਦੇ ਲਿਆਂਦੇ ਹੋਏ ਆ, 10-15 ਗੱਟੇ, ਇਹਦੇ ਨਾਲ ਜਿਹੜਾ ਇਹ ਬੈ ਦਾ ਸਮੱਸਿਆ ਉਹ ਵੀ ਦੂਰ ਹੁੰਦੀ ਆ। ਤੇ ਨਾਲੇ ਆਪਾਂ ਨੂੰ 8-10 ਕਿਲੋ ਆਲੂ ਪਾ ਕੇ, ਪਹਿਲਾਂ ਹੁਣ 2-3 ਮਹੀਨੇ ਗਾਜਰਾਂ ਪਾਈਆਂ ਨੇ, ਉਹ ਵੀ ਸਸਤੀ ਸੀ, 4-5 ਕੁ ਰੁਪਈਏ ਕਿਲੋ ਮਿਲੀ ਗਈ ਆ। ਹੁਣ ਆ ਜਿਹੜਾ ਆਲੂ ਦਾ ਟਾਈਮ ਚੱਲ ਪਿਆ, ਹੁਣ ਪਟਾਈ ਚੱਲਦੀ ਆ ਤਕਰੀਬਨ। ਜਿਹੜਾ ਵੀ ਵੀਰ ਆਲੂ ਬੀਜਦਾ ਵਾ, ਜੇ ਉਹਨੂੰ ਆਪਾਂ ਕਹਾਂਗੇ ਵੀ ਸਾਨੂੰ ਜਿਹੜਾ ਆਲੂ ਕੱਟਿਆ ਹੋਇਆ ਵਾ ਤਾਂ ਜਾਂ ਰੰਗ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਕੰਪਨੀ ਜਾਂ ਉੱਪਰ ਨਹੀਂ ਵਿਕਦਾ, ਉਹ 100 ਰੁਪਈਏ ਦੀ ਬੋਰੀ ਆ ਰੇਟ ਹੁਣ ਜਿਹੜਾ ਇਹਦਾ। ਆਹ ਦੇਖ ਲਓ ਤੁਸੀਂ ਸਿਹਤ ਵੀ ਪਸ਼ੂਆਂ ਦੀ, ਤੇ ਉੱਦਾਂ ਇਹਦੇ ਵਿੱਚ ਕੈਲਸ਼ੀਅਮ ਵੀ ਬਹੁਤ ਜ਼ਿਆਦਾ ਹੁੰਦਾ। ਸਿਹਤ ਵਾਸਤੇ, ਦੁੱਧ ਵਾਸਤੇ, ਸਾਰੇ ਕੰਮ ਨੂੰ ਵਧੀਆ। ਦੇਖੋ, ਐ ਖੁਰਲੀਆਂ ਚੱਟਤੀਆਂ, 10-10 ਕਿਲੋ ਜਿਹੜੇ ਇਹ ਇਹਨਾਂ ਨੂੰ ਆਲੂ ਪਾਏ ਨੇ ਹੁਣ। ਇਹਦੇ ਨਾਲ ਗੱਭਣ ਰਹਿਣ ਦੇ ਵਿੱਚ ਵੀ ਹੈਲਪ ਮਿਲੂ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਜਿਹੜਾ ਆਲੂ ਦੇ ਵਿੱਚ। ਤੇ ਜਿਹੜੀ ਬੈ ਦਾ ਪ੍ਰੋਬਲਮ ਆ, ਨਾਲ ਉਹ ਆਪਾਂ ਸਾਰੀਆਂ ਨੂੰ ਪਾਈਆ ਪਾਈਆ, ਅੱਧਾ ਅੱਧਾ ਕਿਲੋ ਜਿਹੜਾ ਪਿਆਜ਼ ਨਾਲ ਪਾ ਦਈਦਾ, ਉਹ ਬੈ ਨਹੀਂ ਹੋਣ ਦਿੰਦਾ। ਆਪਾਂ ਨੂੰ 9 ਰੁਪਈਏ, 8, 9, 7-8 ਰੁਪਈਏ ਕਿਲੋ ਵਾਲੀ ਤੂੜੀ ਤੋਂ ਜਿਹੜਾ ਛੁਟਕਾਰਾ ਹੋ ਜਾਂਦਾ। ਇਹ ਆਪਾਂ ਚੀਜ਼ ਵਰਤਦੇ ਹਾਂ। ਇਹ ਹੁਣ ਥੋੜ੍ਹੀ ਜਿਹੀ ਹਿੰਮਤ ਦੀ ਗੱਲ ਹੁੰਦੀ ਆ ਵੀ ਆਪਾਂ ਇਹ ਤਾਂ ਆਪ ਹਿੰਮਤ ਕਰਕੇ ਅਗਲੇ ਨੂੰ ਕਹਿਣਾ ਪੈਂਦਾ ਵਾ। 100 ਰੁਪਈਏ ਨੂੰ ਬੋਰੀ ਕਿਸੋਂ ਵੀ, ਜਿਹੜੇ ਵੀ ਵੀਰ ਨੇ ਆਲੂ ਬੀਜੇ ਹੋਏ ਆ, ਮਿਲ ਜਾਂਦੀ ਆ, ਮੰਡੀ 'ਚੋਂ ਵੀ ਮਿਲ ਜਾਂਦੇ ਆ। ਆਹ ਜਿਹੜਾ ਡੇਢ ਮਹੀਨਾ ਨਾਲੇ ਤੂੜੀ ਦਾ ਹੁਣ ਆਹ ਮਹੀਨਾ ਡੇਢ ਮਹੀਨਾ ਹੀ ਆ ਜ਼ਿਆਦਾ ਜਿਹੜੀ ਲੋੜ ਆ, ਜਦ ਨੂੰ ਨਮੀ ਆ ਜਾਣੀ ਆ। ਹੁਣ ਇਹ ਵਰਤੋ ਤਾਂ ਬਹੁਤ ਦੁੱਧ ਦੇ ਵਿੱਚ ਪ੍ਰੋਫਿਟ ਵਾਲਾ ਕੰਮ ਵੀ ਆ ਇਹ, ਤੇ ਆਪਾਂ ਨੂੰ ਬਜਟ ਦੇ ਵਿੱਚ ਆਊਗਾ। ਇਹ ਚੀਜ਼ ਜਿਹੜੀ ਹੁਣ ਆ ਮਹੀਨਾ ਡੇਢ ਮਹੀਨਾ ਜ਼ਰੂਰ ਵਰਤੋ। ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਓ। ਇਹ ਵੀਰ ਦੇ ਕਿਸੇ ਨਾ ਕਿਸੇ ਕਈ ਵਾਰੀ ਕੰਮ ਆ ਜਾਂਦੀ ਆ। ਕੋਈ ਵੀਰ ਦਿਮਾਗ ਦੇ ਵਿੱਚ ਜੇ ਗੱਲ ਇਹ ਆ ਗਈ ਤਾਂ ਵਰਤੂਗਾ, ਉਹਨੂੰ ਫਾਇਦਾ ਰਹੂਗਾ ਜੀ। ਚੈਨਲ ਨੂੰ ਵੀ ਫੋਲੋ ਕਰਿਓ।